ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿਊਜ਼, ਮੈਂ ਹਾਂ ਜਗਸੀਤ ਸਿੰਘ ਬਿੱਲੂ। ਇਸ ਟਾਈਮ ਅਸੀਂ ਖਨੌਰੀ ਬਾਰਡਰ ਤੋਂ ਪਿੱਛੇ ਖੜ੍ਹੇ ਹਾਂ, ਜਿੱਥੇ ਕਿਸਾਨਾਂ ਨੇ ਆਪਣੇ ਮੋਰਚੇ ਪਰਮਾਨੈਂਟ ਲਾ ਰਹੇ ਨੇ, ਪਰ ਅੱਜ ਮੀਟਿੰਗ ਹੋ ਰਹੀ ਹੈ ਕਿਸਾਨਾਂ ਦੀ ਤੇ ਉਹਦਾ ਹਜੇ ਕੋਈ ਸਿੱਟਾ ਨਹੀਂ ਨਿਕਲਿਆ। ਪਰ ਜਿਹੜੇ ਮੇਰੇ ਨਾਲ ਤੁਹਾਨੂੰ ਦਿਖਾਉਂਦੇ ਆ ਕਿਸਾਨ ਵੀਰ, ਦੇਖੋ ਕਿਵੇਂ ਆਪ ਰੋਟੀਆਂ ਬਣਾ ਰਹੇ ਨੇ। ਤੇ ਇਹ ਮੋਗੇ ਜ਼ਿਲ੍ਹੇ ਦੇ ਇੱਕ ਪਿੰਡ ਖੋਸਾ ਤੋਂ ਨੇ ਤੇ ਉੱਥੋਂ ਦੀ ਇਹ ਜਥੇਬੰਦੀ ਹੈ, ਕੰਮ ਕਰ ਰਿਹਾ। ਦੇਖ ਵੀਰ ਆਪ ਰੋਟੀਆਂ ਬਣਾ ਰਹੇ ਨੇ। ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਇਹਨਾਂ ਨੇ ਪ੍ਰਬੰਧ ਵੀ ਪੂਰੇ ਕੀਤੇ ਹੋਏ ਆ, ਰਹਿਣ ਦਾ, ਪਹਿਣ ਦਾ, ਬਿਸਤਰੇ, ਮੰਜੇ, ਗੈਸ ਸਿਲੰਡਰ ਸਭ ਕੁਝ ਹੈ। ਇੱਕ ਵੀਰ ਖੋਸੇ ਪਿੰਡ ਤੋਂ, ਉਹਦੇ ਨਾਲ ਨੌਜਵਾਨ ਦੇ ਵੀਰ ਦੇ ਉਹ ਲੱਗਿਆ ਹੈਗਾ ਗ- ਗੈਸ ਦਾ ਗੋਲਾ ਲੱਗਿਆ। ਬਾਈ ਜੀ ਆਏ ਉੱਧਰ, ਆਪਾਂ ਗੱਲਬਾਤ ਕਰਦੇ ਹਾਂ। ਅਹ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਅਹ ਕੀ ਗੱਲ ਹੋ ਗਈ ਸੀ ਬਾਈ ਜੀ?
ਬਈ ਕੱਲ ਉੱਥੇ ਖੜੇ ਸੀਗੇ, ਮਤਲਬ ਪਰ ਕਹੀਏ ਉਹਨਾਂ ਨੂੰ ਕਹਿੰਦੇ ਫੌਜ ਵਾਲੇ ਬਾਈ ਦੀ ਖੋਲ ਦਿਓ, ਪਰ ਉਹ ਕਹਿੰਦੇ ਸਾਨੂੰ ਬਈ ਸੈਂਟਰ ਤੋਂ ਸਰਕਾਰ ਦਾ ਹੁਕਮ ਆ, ਅਸੀਂ ਨਹੀਂ ਖੋਲ ਸਕਦੇ।
ਹਾਂ। ਹੂੰ
ਫਿਰ ਉਹ ਖੜੇ ਖੜੇ ਉਹਨਾਂ ਨੇ ਬੰਬਾਰੀ ਕਰਤੀ ਉਹਨਾਂ ਨੇ, ਪਹਿਲਾਂ ਉਹਦੇ ਕੋਲ ਹਿੱਟੇ, ਫਿਰ ਬਾਅਦ ਚ ਉਹਨੇ ਗ੍ਰਨੇਡ ਦੇ ਹਿੱਟੇ ਉਹਨਾਂ ਨੇ, ਉਹ ਆ ਕੇ ਇੱਥੇ ਵੱਜਿਆ ਹੀ ਸਾਫ ਇਹਦੀ।
ਹੂੰ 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 ਠੀਕ ਹੈ।
ਬਾਕੀ ਅਜੇ ਅੱਖ ਬਚ ਗਈ ਹੈ ਜੀ, ਥੋੜੀ ਨਿਗਾਹ ਫਰਕ ਪਿਆ ਕੱਲ ਦਾ ਹੀ ਬਹੁਤ ਜ਼ਿਆਦਾ। ਬਾਕੀ ਸੋਜ ਬਹੁਤ ਜ਼ਿਆਦਾ।
ਫਿਰ ਡਾਕਟਰ ਨਹੀਂ ਦਿਖਾਇਆ ਕਿਸੇ ਨੂੰ?
ਟਾਈਟ ਨੂੰ ਦਿਖਾਈ ਨਹੀਂ ਬਈ, ਇੱਥੇ ਹੀ ਆ।
ਠੀਕ ਹੈ। ਜਿਵੇਂ ਹੁਣ ਇੰਨੀ ਅਤ- ਪੁਲਿਸ ਅਤਿਆਚਾਰ ਕਰ ਰਹੀ ਹੈ ਮੋਦੀ ਸਰਕਾਰ ਕੇ, ਮੋਦੀ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਕਿਉਂ ਸਾਡੇ ਬਈ ਅਸੀਂ ਤਾਂ ਇਹੀ ਕਹਾਂਗੇ ਜੇ ਜਿੰਨੀ ਸਦੀ ਮੰਨਤਾ ਬਾਹਲੀ ਵਧੀਆ ਗੱਲ ਹੈ ਜੀ, ਤੇ ਨਹੀਂ ਤਾਂ ਬਈ ਮਰੇ ਅੱਗੇ ਵੀ ਆ ਤੇ ਹੁਣ ਵੀ ਮਰੇ ਆ।
ਹੂੰ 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 ਜਿਵੇਂ ਹੁਣ ਤੁਹਾਡੇ ਅ, ਸੱਟ ਲੱਗੀ ਤਾਂ ਉਹ ਇਰਾਦੇ ਉਵੇਂ ਹੀ ਕਰੀ ਕਾਇਮ ਨੇ?
ਘਰੋਂ ਅਸੀਂ ਤਾਂ ਕਹਿ ਕੇ ਆਏ ਆ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦੀ ਫਤਿਹ ਜੀ। ਬਾਕੀ ਬਾਈ ਕੋਈ ਸਰੀਰ ਬੁਲੰਦ ਹੌਸਲੇ ਜੀ, ਚੱਕਰੀ ਕੋਈ ਨਹੀਂ ਆਈ।
ਹਾਂ।
ਭਰਾ ਸਾਡਾ ਬੰਦ ਬੰਦ ਕਰ ਦਵੇ, ਜੇ ਉਹਨੂੰ ਨਹੀਂ ਆਉਂਦਾ ਤੇ ਸਾਡੇ ਨਾਲ ਰੱਖ ਲਵੇ ਬਾਈ।
ਹਾਂ। ਹੂੰ ਹਾਂ।
ਅਸੀਂ ਤਾਂ ਦਿੱਲੀ ਆ ਕੇ ਸਾਡਾ ਸਾਰੀ ਵੱਢ ਰਹੇ ਸਾਡੇ, ਸਿੱਧੀਆਂ ਸਾਡੇ ਗੋਲੀਆਂ ਮਾਰ ਦਵੇ, ਹੋਰ ਇਹ ਤੂੰ ਬਾਈ ਉੱਤੇ ਕੁਛ ਨਹੀਂ ਗਿਆ।
ਹੂੰ ਹਾਂ। ਨਾ ਮੋਦੀ ਸਰਕਾਰ ਇੰਨਾ ਅਤਿਆਚਾਰ ਕਰ ਰਹੀ ਹੈ ਕਿਸਾਨਾਂ ਦੇ ਉੱਤੇ, ਡ- ਗੋਲੀਆਂ ਵਰ੍ਹਾ ਰਹੀ ਹੈ, ਅ, ਅੱਥਰੂ ਗੈਸ ਛੱਡ ਰਹੀ ਹੈ, ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਬਈ ਅਸੀਂ ਤਾਂ ਚੁਣਿਆ ਸੀ ਪ੍ਰਧਾਨ ਮੰਤਰੀ ਬਹੁਤ ਵਧੀਆ, ਬਹੁਤ ਵਧੀਆ ਕੰਮ ਕਰੂਗਾ, ਪਰ ਬਈ ਨਿਕੰਮਾ ਨਿਕਲ ਗਿਆ ਜੀ, ਸਭ ਤੋਂ ਨਿਕੰਮਾ ਨਿਕਲ ਗਿਆ ਇਹ ਮੋਦੀ ਮੰਤਰੀ ਜੀ।
ਹੂੰ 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 ਹੋਰ ਵੀ ਸਾਡੇ ਨਾਲ ਹੈਗੇ ਆ ਜਥੇਬੰਦੀ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਅ, ਜਿਸ ਤਰ੍ਹਾਂ ਪਿਛਲੇ ਸਾਲ ਕਿਸਾਨ ਜਥੇਬੰਦੀਆਂ ਗਈਆਂ ਸੀ ਆਪਦਾ ਹੱਕ ਲੈ ਕੇ, ਐਤਕੀ ਕੀ ਕਿਵੇਂ ਰਹੂਗਾ?
ਇਸ ਤਰ੍ਹਾਂ ਜੀ, ਚਲੋ ਉਦੋਂ ਇਹਨਾਂ ਨੇ ਆਖਿਆ ਵੀ ਅਸੀਂ ਜਿਹੜੇ ਲਾਗੂ ਕਰ ਦਿਆਂਗੇ, ਸਾਡੀਆਂ ਜਥੇਬੰਦੀਆਂ ਨੂੰ ਥੋੜ੍ਹਾ ਭਰੋਸੇ ਲੈ ਕੇ ਇਹਨਾਂ ਨੇ ਮਗਰੋਂ ਇਹਨਾਂ ਨੇ ਜਿਹੜੇ ਉਦੋਂ ਮੰਨੇ ਸੀ ਤਿੰਨ ਕਾਲੇ ਕਾਨੂੰਨ, ਉਹ ਇਹਨਾਂ ਲਾਗੂ ਨਹੀਂ ਮੁੜ ਕੇ ਕੀਤੇ।
ਹੂੰ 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 ਹੂੰ
ਉਹਦੇ ਸੰਬੰਧ 'ਚ ਸਾਡੀਆਂ ਜਥੇਬੰਦੀਆਂ ਨੇ ਫਿਰ ਦੂਰੀ ਯਾਰ ਇਹ ਧਾਵਾ ਬੋਲਿਆ, ਚੱਲੇ ਅਸੀਂ ਇੱਧਰ ਨੂੰ।
ਹੂੰ ਹੂੰ ਹੂੰ
ਪਰ ਹੁਣ ਇਸ ਟਾਈਮ ਸਾਨੂੰ ਆ ਪਾਤੜਾਂ ਵਾਲੇ ਬਾਰਡਰ ਤੇ ਡੱਕਿਆ ਹੋਇਆ। ਖੱਟੜ ਸਰਕਾਰ ਨੇ ਅੱਗੋਂ ਬਹੁਤ ਪ੍ਰਬੰਧ ਕੀਤੇ ਨੇ, ਕਿੱਲ ਕੋਕੇ ਲਾ ਕੇ ਵੱਡੇ ਵੱਡੇ ਅੱਗੇ ਲਾਈਆਂ ਗੱਡੀਆਂ ਭਰ ਕੇ ਮਿੱਟੀ ਦੀਆਂ ਬੋਰੀਆਂ ਸਭ ਕੁਝ।
ਹੂੰ ਹੂੰ ਨਾ ਕਿੱਲ ਕੋਕੇ ਲੱਗੇ ਹੋਇਆ, ਫਿਰ ਤੁਸੀਂ ਕਿਵੇਂ ਅ, ਜਾਵੋਗੇ ਉਧਰ?
ਦੇਖੋ ਜੀ, ਅਜੇ ਸਾਡੇ ਜਿਵੇਂ ਜਥੇਬੰਦੀਆਂ ਵੱਲੋਂ ਆਰਡਰ ਸੀ, ਕੱਲ੍ਹ ਥੋੜ੍ਹਾ ਜਿਹਾ ਝਗੜਾ ਹੋਇਆ ਸੀਗਾ, ਉਹਨਾਂ ਕਿਹਾ ਵੀ ਅਜੇ ਆਪਾਂ ਸਹਿਜ ਮਤੇ ਨਾਲ ਵੀ ਆਪਾਂ ਕਾਹਲੀ ਨਹੀਂ ਕਰਨੀ, ਅੱਜ ਸਾਨੂੰ ਟਾਈਮ ਦਿੱਤਾ ਹੋਇਆ ਸੀਗਾ ਸਮਝੌਤੇ ਦਾ, ਕੋਈ ਨਾ ਹੋਇਆ ਜੀ ਫਿਰ ਸਾਰੇ ਪ੍ਰਬੰਧ ਨੇ, ਕਿੱਲ ਵੀ ਪੱਟਾਂਗੇ, ਗੱਡੀਆਂ ਵੀ ਪਾਸੇ ਕਰਾਂਗੇ ਤੇ ਗਾਂਹ ਦਿੱਲੀ ਨੂੰ ਵੀ ਤੁਰਾਂਗੇ।
ਹੂੰ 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 ਠੀਕ ਹੈ। ਹੌਸਲੇ ਪੂਰੇ ਬੁਲੰਦ ਨੇ?
ਬੁਲੰਦ ਹੈ ਜੀ, ਬੁਲੰਦ।
ਪੂਰੇ ਪੂਰੇ ਬੁਲੰਦ ਆ ਜੀ, ਵਾਹਿਗੁਰੂ ਦੀ ਕਿਰਪਾ ਪੂਰੀ ਫੁੱਲ ਆਦੇ ਮਹਾਰਾਜ ਮਿਹਰ ਆ ਜੀ।
ਠੀਕ।
ਨਾ ਸਾਡੇ ਅੱਗੇ ਸੁਣ ਦਿੰਦੇ ਆ ਜੀ, ਸਿੰਘਾਂ ਨੇ ਸਾਡੇ ਨਾਲ ਐਂ ਕੀਤਾ ਵਾਕਿਆ ਹੀ ਯੋਧੇ ਰਹੇ ਉਹਨਾਂ ਦੇ ਬੱਚਿਆਂ ਹੀ ਅਸੀਂ ਉਹਨਾਂ ਦੇ ਉਹਨਾਂ ਦੇ ਖੂਨ ਡੁੱਲੇ ਹੁਣ ਤੱਕ, ਸਾਡੇ ਵੀ ਹੁਣ ਖੂਨ ਵਾਲੇ ਮਾਰਦੇ ਆ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਸਾਡੇ।
ਇਦੋਂ ਸਾਡੇ ਬੁਲੰਦ ਕੀ ਹੌਸਲੇ ਹੋਣਗੇ। ਰਾਤ ਮੇਰੇ ਭਤੀਜੇ ਦੇ ਬੰਬ ਵੱਜਿਆ ਵਾ ਉੱਥੇ।
ਅੱਛਾ,
ਹਾਂ, ਰਾਤ ਅਸੀਂ ਪਾਤੜੀ ਲੈ ਕੇ ਗਏ ਉਹਨੂੰ, ਨੇਰੇ ਹੋਏ।
ਠੀਕ ਹੈ, ਹੁਣ ਠੀਕ ਨੇ?
ਹੁਣ ਠੀਕ ਆ। ਇੱਥੇ ਇੱਥੇ ਲੱਤ ਤੇ ਵੱਜਿਆ, ਇੱਥੇ ਵੱਜਿਆ।
ਦੇਖੋ ਹੌਸਲੇ ਕਿੰਨੇ ਬੁਲੰਦ ਨੇ। ਕਹਿੰਦੇ ਸਿੰਘ ਜਿਹੜੇ ਹੁੰਦੇ ਆ, ਕਹਿੰਦੇ ਪੁੱਠੇ ਨਹੀਂ ਮੁੜਦੇ ਹੁੰਦੇ।
ਹਾਂ, ਪੁੱਠੇ ਨਹੀਂ ਮੁੜਦੇ ਨਾ।
ਬਾਈਆਂ ਦਾ ਹੌਸਲੇ ਫੇਰ ਹੀ ਬੁਲੰਦ ਨੇ।
ਹਾਂ, ਅਜੇ ਵੀ ਅਜੇ ਵੀ ਉਹ ਮੁੰਡਾ ਕਹਿੰਦਾ ਆ ਮੇਰੀ ਦਵਾਈ ਲੱਗ ਗਈ, ਮੈਂ ਠੀਕ ਆ, ਅਜੇ ਵੀ ਮੈਂ ਮੂਹਰੇ ਜਾਊਂ ਕਹਿੰਦਾ।
ਮੋਗੇ ਜ਼ਿਲ੍ਹੇ ਦੇ ਨੇ, ਇਹਨਾਂ ਦੇ ਬਾਈ ਦੇ ਮੇਰੇ ਵੀਰ ਦੇ ਸਿਰ ਤੇ ਉੱਤੇ ਉਹ ਵੀ ਲੱਗਿਆ ਹੈਗਾ, ਸੱਟ ਵੀ ਲੱਗੀ, ਅੱਖਾਂ ਚੋਂ ਨਿਗਾਹ ਚੋਂ ਕਹਿੰਦਾ ਮੈਨੂੰ ਘੱਟ ਦੇਖਣ ਲੱਗ ਗਿਆ, ਪਰ ਹੌਸਲੇ ਬੁਲੰਦ ਨੇ। ਦੇਖੋ ਰੋਟੀ ਰੋਟੀਆਂ ਬਣਾ ਕੇ ਸਿੰਘ ਕਹਿੰਦੇ ਪਿੱਛੇ ਨਹੀਂ ਮੁੜਦੇ ਹੁੰਦੇ।
ਨਾ
ਐਤਕੀ ਦਾ ਮੋਗਦੀ ਤੋਂ ਕਹਿੰਦੇ ਮੰਗਾਂ ਮਨਾ ਕੇ ਹਟਾਂਗੇ।
ਨਾ,
ਕੈਮਰਾਮੈਨ ਬਲਵੰਤ ਸਿੰਘ ਦੇ ਨਾਲ ਜਗਸੀਤ ਸਿੰਘ ਬਿੱਲੂ, ਖਨੌਰੀ ਬਾਰਡਰ ਮਾਨ।
ਭਲਾ ਸਾਨੂੰ ਦੋ ਸਾਲ ਬਾਅਦ ਰੂਪ ਚ ਲੈ ਕੇ ਜਾਣਾ ਇੱਥੋਂ, ਜਦੋਂ ਦਊਗਾ ਉਦੋਂ ਤੁਰਨਾ ਇੱਥੋਂ ਅਸੀਂ, ਫੇਰ ਬੋਲੇ ਸੋਹ ਨਾਲੇ ਬੁਲਾਉਣੀ ਇੱਥੋਂ
ਉਹ ਤੋਂ ਲਿਖਤੀ ਰੂਪ ਚ ਲੈਣੀਆਂ ਨੇ। ਹਾਂ, ਲਿਖਤੀ ਰੂਪ ਚ ਤੋਂ
ਨਾ
ਜਾ ਕੇ।
ਲਿਖਾ ਕੇ ਫੇਰ ਤੁਰਨਾ।
ਪਿਛਲੇ ਵਾਰੀ ਤਾਂ ਆਪਾਂ ਨੂੰ ਉਹ ਚ ਰੱਖ ਲਿਆ ਸੀ।
ਨਾ ਹੀ ਨਾ, ਪਿਛਲੇ ਵਾਰ ਤੁਹਾਨੂੰ ਬਾਈ ਇਹਨਾਂ ਨੇ ਝੂਠ ਮਾਰ ਮਾਰ ਕੇ ਸਾਨੂੰ ਰੱਖ ਲਿਆ, ਪਰ ਇੱਕ ਹੀ ਨਹੀਂ ਹੋਊ ਇਹ ਗੱਲ ਹੋਊਗੀ।
ਹਾਂ, ਸਾਨੂੰ ਠਾਤਾ ਝੂਠ ਮਾਰ ਕੇ
ਇੱਕ ਹੀ ਅਸੀਂ ਪੂਰੀਆਂ ਮੰਗਾਂ ਲੈ ਕੇ ਉੱਠਣਾ ਬਾਈ।
ਨਾ।
ਬਾਕੀ ਪੰਜਾਬ ਇਹ ਇਕੱਲੀ ਕੋਈ ਪੰਜਾਬ ਦੀ ਜਥੇਬੰਦੀਆਂ ਨਹੀਂ,
ਹਾਂਜੀ ਹਾਂ। ਹੂੰ
ਹਾਂ,
ਇਹ ਸਾਰੇ ਹਿੰਦੁਸਤਾਨ ਦੇ ਆਏ।
ਹਰਿਆਣੇ ਦੀਆਂ ਜਥੇਬੰਦੀਆਂ, ਰਾਜਸਥਾਨ ਦੀਆਂ, ਯੂਪੀ ਦੀਆਂ, ਦਿੱਲੀ ਦੀਆਂ, ਸਾਡੀ ਕਿਸਾਨ ਜਥੇਬੰਦੀਆਂ ਸਾਰੀਆਂ ਇਕੱਠੀਆਂ ਨੇ।
ਜਥੇਬੰਦੀਆਂ ਸਾਰੀਆਂ ਨਾਲ ਆ, ਆਪਾਂ ਇਕੱਠੇ ਖੜੇ ਆ।
ਮੋਦੀ ਜਿਹੜਾ ਸਰਕਾਰ ਮੋਦੀ ਬਣੀ ਨਾ, ਇਹ ਸਮਝ ਲਓ ਵੀ ਜਿਵੇਂ ਪਹਿਲੋਂ ਔਰੰਗਜ਼ੇਬ ਨੇ ਸਾਡੇ ਨਾਲ ਕੀਤਾ ਨਾ, ਉਵੇਂ ਇਹ ਇਹ ਮੋਦੀ ਸਾਹਿਬ ਕਰਦੇ ਪਏ ਨੇ।
ਹੂੰ ਹੂੰ
ਤੇ ਬਾਕੀ ਪਿਛਾਂਹ ਹਟਣ ਵਾਲੀ ਗੱਲ ਨਹੀਂ ਹੈਗੀ।
ਨਾ ਨਾ।
ਜੇ ਤਾਂ ਇਹ ਸਾਡੇ ਕਾਨੂੰਨ ਸਹੀ ਮੰਨੂਗਾ ਤੇ ਚੰਗਾ ਰਹੂਗਾ, ਨਹੀਂ ਤਾਂ ਜੋ ਮਰਜ਼ੀ ਫਿਰ ਹਾਲਾਤ ਵੇਂਦੀ ਵੀ ਬਾਹਰ ਦੀਆਂ ਸਰਕਾਰਾਂ ਵੀ ਵੇਂਦੀਆਂ ਪਈਆਂ ਨੇ, ਬਾਹਰ ਦੇ ਮੁਲਕ ਵੀ ਵੇਂਦੇ ਪਏ ਨੇ, ਮੋਦੀ ਨੂੰ ਲਾਹਨਤਾਂ ਹੀ ਪੈਣੀਆਂ ਨੇ ਫਿਰ, ਜਿੱਥੋਂ ਕਿੱਥੋਂ ਲਾਹਨਤਾਂ ਹੀ ਪੈਣੀਆਂ ਨੇ ਵੀ ਇਹਨੇ ਜਿਹੜਾ ਅੰਨਦਾਤਾ ਕਿਸਾਨ ਹੈ, ਕਿਸਾਨ ਨਾਲ ਧੱਕਾ ਕੀਤਾ ਜਿਹੜਾ ਸਾਰੀ ਦੁਨੀਆ ਦਾ ਪੇਟ ਪਾਲਦਾ ਜੀ।
ਠੀਕ ਹੈ। ਹੂੰ ਇਹ ਕਹਿੰਦੇ ਵੀ ਜਿਹੜਾ ਕਿਸਾਨ ਅੰਨਦਾਤਾ ਸੜਕਾਂ ਤੇ ਰੋਲਣ ਲਈ ਮਜਬੂਰ ਮੋਦੀ ਨੇ ਕਰ ਦਿੱਤਾ, ਪਰ ਸਾਡੇ ਹੌਸਲੇ ਬੁਲੰਦ ਨੇ। ਐਤਕੀ ਹੱਕੀ ਮੰਗਾਂ ਪਿਛਲੇ ਵਾਰੀ ਨਹੀਂ, ਐਤਕੀ ਹੱਕੀ ਮੰਗਾਂ ਲੈ ਕੇ ਵਾਪਸ ਆਵਾਂਗੇ। ਕੈਮਰਾਮੈਨ ਬਲਵੰਤ।